ਤਰਤਾਲੀ ਲੋਕਾਂ ਦੀ ਡੈਥ ਹੋਈ ਹੈ। ਮੈਂ ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਾਂਗਾ ਕਿ ਜਿਹੜੇ ਤਰਤਾਲੀ ਵਿਅਕਤੀ ਪੰਜਾਬ ਦੀ ਇਸ ਤਰਾਸਦੀ ਦੇ ਵਿੱਚ ਸਾਡੇ ਤੋਂ ਵਿਛੜ ਗਏ ਨੇ, ਉਹ ਮੇਰੇ ਹਿਸਾਬ ਨਾਲ ਯੋਧਾ ਹੈਗੇ ਨੇ, ਉਹ ਸ਼ਹੀਦ ਹੈਗੇ ਨੇ, ਜਿਹੜੇ ਇਸ ਬਾੜ੍ਹ ਦੀ ਸ਼ਹਾਦਤ ਦੇ ਵਿੱਚ ਚੜ੍ਹ ਗਏ ਹੈਗੇ ਨੇ। ਮੈਂ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦਾ, ਉਹਨਾਂ ਨੂੰ ਨਮਨ ਕਰਦਾ ਹੈਗਾ। ਉਹਨਾਂ ਦੇ ਪਰਿਵਾਰਾਂ ਨਾਲ ਮੈਂ ਵੀ ਖੜਾ, ਸਾਡਾ ਪੂਰਾ ਪੰਜਾਬ, ਪੂਰੀ ਮਾਨਵਤਾ ਉਹਨਾਂ ਦੇ ਨਾਲ ਖੜੀ ਹੈਗੀ। ਇਹਦੇ ਨਾਲ ਨਾਲ ਮੈਂ ਇਹ ਚਾਹਾਂਗਾ ਔਰ ਮੈਂ ਇਹ ਐਲਾਨ ਕਰਦਾ ਹੈਗਾ ਕਿ ਜਿਹੜੇ ਉਹ ਤਰਤਾਲੀ ਪਰਿਵਾਰ ਦੇ ਵਿੱਚੋਂ ਹਰ ਇੱਕ ਇੱਕ ਮੈਂਬਰ, ਇੱਕ ਮੈਂਬਰ ਹਰ ਤਰਤਾਲੀ ਤਰਤਾਲੀ ਪਰਿਵਾਰ ਦੇ ਵਿੱਚੋਂ ਨੂੰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਉਹਨਾਂ ਦੀ ਕਾਬਲੀਅਤ ਦੇ ਮੁਤਾਬਿਕ ਉਹਨਾਂ ਨੂੰ ਇੱਕ ਇਮੀਡੀਏਟ, ਇੱਕਦਮ ਰੋਜ਼ਗਾਰ ਪ੍ਰਵਾਨ ਦੇਗੀ, ਨੌਕਰੀ ਦੇਗੀ, ਜਿਹੜੀ ਕਿ ਪਰਮਾਨੈਂਟ ਹੋਏਗੀ। ਇਹ ਸਾਰੀ ਮੈਂ ਗੱਲ ਤੁਹਾਡੇ ਸੰਮੁਖ ਰੱਖਣ ਲਈ ਆਇਆ ਹੈਗਾ ਤਾਂ ਕਿ ਇਹ ਗੱਲ ਸਾਰੇ ਉਹਨਾਂ ਪਰਿਵਾਰਾਂ ਤੱਕ ਵੀ ਪਹੁੰਚ ਸਕੇ। ਅਸੀਂ ਆਪਣੇ ਲੈਵਲ ਤੇ ਵੀ ਅ, ਉਹਨਾਂ ਕੋਲ ਪਹੁੰਚ ਕੇ ਗੱਲ ਕ- ਕਰਾਂਗੇ, ਉਹਨਾਂ ਨੂੰ ਆਫਰ ਦੇਵਾਂਗੇ, ਪਰ ਮੈਂ ਚਾਹੁੰਦਾ ਕਿ ਮੀਡੀਆ ਦੇ ਥਰੂ, ਜੇ ਕੋਈ ਰਹਿ ਗਿਆ ਤਾਂ ਮੀਡੀਆ ਦੇ ਥਰੂ ਸਾਰਿਆਂ ਨੂੰ ਉਹ ਗੱਲ ਪਹੁੰਚੇ ਤਾਂ ਕਿ ਉਹ ਸਾਰੇ ਪਰਿਵਾਰ ਆ ਸਕਣ ਅੱਗੇ ਔਰ ਅਸੀਂ ਹਰ ਹ- ਹਰ ਪਰਿਵਾਰ ਦੇ ਜਿਹੜਾ ਜਿਨ੍ਹਾਂ ਦੀ ਡੈਥ ਹੋ ਗਈ ਹੈ, ਉਹਦੇ ਇੱਕ ਇੱਕ ਪਰਿਵਾਰਿਕ ਸਦੱਸਿਆ ਨੂੰ, ਜਿਹੜਾ ਵੀ ਸਭ ਤੋਂ ਨਜ਼ਦੀਕ ਹੈਗਾ, ਅ, ਜਿਸ ਦੀ ਡੈਥ ਹੋਈ ਹੈ ਉਹਦੇ ਨਜ਼ਦੀਕ ਹੈਗਾ, ਉਹਨੂੰ ਨੌਕਰੀ ਉਹਨਾਂ ਦੀ ਕਾਬਲੀਅਤ ਦੇ ਹਿਸਾਬ ਨਾਲ ਐਲਪੀਯੂ ਦੇ ਵਿੱਚ, ਕੈਂਪਸ ਦੇ ਵਿੱਚ ਫੁੱਲ ਟਾਈਮ ਜੌਬ ਦੇ ਸਕੇ, ਪਰਮਾਨੈਂਟ।